ਤਾਂ ਇਸ ਵਾਰ ਸੱਤ ਅਕਤੂਬਰ ਨੂੰ ਅਜਰ ਅਮਰ ਤ੍ਰੈ ਕਾਲਦਰਸ਼ੀ ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕਿ ਜੀ ਦਾ ਪ੍ਰਗਟ ਦਿਵਸ ਆ ਤੇ ਪੰਜ ਅਕਤੂਬਰ ਨੂੰ ਜਿਹੜਾ ਫਿਰ ਇਲੈਕਸ਼ਨ ਰੱਖ ਦਿੱਤਾ ਗਿਆ, ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇਲੈਕਸ਼ਨ। ਮੈਂ ਐਮਐਲਏ ਸਾਹਿਬ ਨੂੰ ਦੱਸਣਾ ਚਾਹੁੰਦਾ, ਜਦੋਂ ਪੰਜ ਅਕਤੂਬਰ ਨੂੰ ਇਲੈਕਸ਼ਨ ਆ ਤਾਂ ਮੈਂ ਇੱਕ ਗੱਲ ਵਾਅਦੇ ਨਾਲ ਕਹਿਣਾ ਕਿ ਪੰਜਾਬ ਵਿੱਚ ਇਦਾਂ ਦਾ ਕੋਈ ਇਲੈਕਸ਼ਨ ਨਹੀਂ ਹੋਇਆ ਜਿਸ ਇਲੈਕਸ਼ਨ ਦੇ ਅੰਦਰ ਦਾਰੂ, ਚਿੱਟਾ, ਡੋਡੇ, ਫੀਮ ਨਾ ਵਰਤੀ ਗਈ ਹੋਵੇ। ਮੈਂ ਵਾਅਦੇ ਨਾਲ ਕਹਿਣਾ। ਔਰ ਉਹਨਾਂ ਦਿਨਾਂ ਦੇ ਵਿੱਚ ਅਸੀਂ ਪ੍ਰਗਟ ਦਿਵਸ ਦੀਆਂ ਤਿਆਰੀਆਂ ਕਰਨੀਆਂ, ਉਹਨਾਂ ਦਿਨਾਂ ਵਿੱਚ ਅਸੀਂ ਆਪਣੇ ਗੁਰੂਆਂ, ਮਹਾਪੁਰਸ਼ਾਂ, ਰਹਿਬਰਾਂ ਦੇ ਦਿਹਾੜੇ ਮਨਾਉਣ ਦੀ ਗੱਲ ਕਰਨੀ ਆ, ਤਾਂ ਉਹਨਾਂ ਦਿਨਾਂ ਵਿੱਚ ਸਾਡੇ ਮਹੱਲਿਆਂ ਦੇ ਵਿੱਚ ਨਸ਼ੇ ਲਿਆਉਣੇ ਆ। ਉਸ ਉਹਨਾਂ ਮਹੱਲਿਆਂ ਵਿੱਚ ਸਾਡੇ ਨਸ਼ੇ ਆਉਣੇ ਆ, ਤਾਂ ਅਸੀਂ ਆਪਣੇ ਗੁਰੂ ਦਾ ਦਿਹਾੜਾ ਕਦੋਂ ਮਨਾਉਣਾ? ਪੰਦਰਾਂ ਪੰਦਰਾਂ ਦਿਨ ਪਹਿਲੋਂ ਜਿਹੜੇ ਪੁਰਾਣੇ ਪਿੰਡ ਆ, ਗੁਰੂ ਗਿਆਨਾ ਮਹਾਰਾਜ ਦੀ ਕਿਰਪਾ ਨਾਲ, ਗੁਰੂ ਗਿਆਨਾ ਮਹਾਰਾਜ ਦੀ ਕੁਰਬਾਨੀ ਨਾਲ ਜਿਹੜੇ ਪੁਰਾਣੇ ਪਿੰਡ ਆ, ਉਹ ਪੰਦਰਾਂ ਦਿਨ ਪਹਿਲੋਂ ਪ੍ਰਭਾਤ ਫੇਰੀਆਂ ਸ਼ੁਰੂ ਕਰ ਦਿੱਤੀਆਂ। ਤਾਂ ਜੇ ਸ਼ਰਾਬਾਂ ਸ਼ੁਰੂ ਹੋ ਗਈਆਂ ਤਾਂ ਫਿਰ ਪ੍ਰਭਾਤ ਫੇਰੀਆਂ 'ਚ ਕੋਈ ਨੌਜਵਾਨ ਆਊਗਾ, ਕੋਈ ਬਜ਼ੁਰਗ ਆਊਗਾ? ਪਿਛਲੀ ਵਾਰੀ ਮੈਂ ਆਪਣੇ ਪਿੰਡ ਦੀ ਗੱਲ ਕਰਦਾ, ਮੈਨੂੰ ਬਾਕੀ ਪਿੰਡਾਂ ਦਾ ਨਹੀਂ ਪਤਾ। ਸਾਡੇ ਸਰਪੰਚੀ ਇਲੈਕਸ਼ਨ ਸੀ ਤਾਂ ਚੰਦ ਬੰਦੇ ਜਿਹੜਾ ਉਹ ਜਾਂਦੇ ਸੀ, ਬਾਕੀ ਬੀਬੀਆਂ ਹੀ ਹੁੰਦੀਆਂ ਸੀ, ਬੰਦੇ ਕੋਈ ਪ੍ਰਭਾਤ ਫੇਰੀ ਤੇ ਆਉਂਦੇ ਨਹੀਂ ਸੀ, ਕਿਉਂਕਿ ਉਹ ਰਾਤ ਨੂੰ ਨਸ਼ੇ ਨਾਲ ਡੱਕ ਹੋ ਜਾਂਦੇ ਸੀ। ਇਸ ਕਰਕੇ ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਭਗਵੰਤ ਮਾਨ ਜੀ ਨਾਲ, ਆਪਣੀ ਉੱਪਰ ਲੀਡਰਸ਼ਿਪ ਨਾਲ ਇਹੋ ਸਾਡੀ ਆਵਾਜ਼ ਪਹੁੰਚਾਓ, ਤਾਂ ਇਲੈਕਸ਼ਨ ਜਿਹੜਾ ਅਕਤੂਬਰ ਮਹੀਨੇ ਤੋਂ ਬਾਅਦ ਚ ਕਰਾਓ। ਇਹ ਕੌਮ ਦੀ ਅਣਖ ਇੱਜ਼ਤ ਦੀ ਗੱਲ ਆ, ਇਹ ਕੌਮ ਦੀ ਮਾਨ ਸਨਮਾਨ ਦੀ ਗੱਲ ਆ, ਇਹ ਸਾਡੇ ਇਤਿਹਾਸ ਦੀ ਗੱਲ ਆ, ਇਹ ਸਾਡੀ ਅਣਖ ਦੀ ਗੱਲ ਆ। ਤਾਂ ਜੇਕਰ ਪੰਜਾਬ ਸਰਕਾਰ ਨੇ ਇਸ ਇਲੈਕਸ਼ਨ ਨੂੰ ਨਾ ਬਦਲਿਆ ਤਾਂ ਅਸੀਂ ਜਿਹੜਾ ਉੱਨੀ ਤਰੀਕ ਨੂੰ ਦੁਆਬਾ ਪੱਧਰੀ ਜਿਹੜਾ ਜਲੰਧਰ ਦੇ ਵਿੱਚ ਇਕੱਠ ਕਰ ਰਹੇ ਆ, ਤਾਂ ਅਸੀਂ ਜਿਹੜਾ ਉਹ ਸਰਕਾਰ ਦੇ, ਜੇ ਸਰਕਾਰ ਨੂੰ ਵੋਟਾਂ ਪਾ ਸਕਦੇ ਆ ਤੇ ਸਰਕਾਰ ਦੇ ਖਿਲਾਫ ਵੀ ਖੜੇ ਹੋ ਸਕਦੇ ਆ। ਸਾਡੇ ਵਾਲਮੀਕੀ ਸਮਾਜ ਤੇ ਕੋਈ ਪਾਬੰਦੀ ਨਹੀਂ ਗੀ, ਵਾਲਮੀਕੀ ਸਮਾਜ ਤੇ ਕੋਈ ਪਾਬੰਦੀ ਨਹੀਂ, ਨਾ ਹੁਣ ਪਾਬੰਦੀਆਂ ਲੱਗਣੀਆਂ ਆ, ਕਿਉਂਕਿ ਇਹ ਇਸ ਦੇਸ਼ ਦੇ ਅੰਦਰ ਸੰਵਿਧਾਨ ਚੱਲਦਾ, ਕਾਨੂੰਨ ਚੱਲਦਾ, ਕਾਨੂੰਨ ਦਾ ਰਾਜ ਹੋਣਾ ਚਾਹੀਦਾ ਤੇ ਕਾਨੂੰਨ ਦਾ ਰਾਜ ਲਿਆਉਣਾ ਤੁਸੀਂ। ਤੁਸੀਂ ਜਾਗਰੂਕ ਹੋ ਗਏ, ਤੁਸੀਂ ਆਪਣੇ ਧਰਮ ਦੀ ਖਾਤਰ ਖੜੇ ਹੋ ਗਏ, ਤੁਸੀਂ ਜਿਹੜਾ ਉਹ ਆਪਣੇ ਬੱਚਿਆਂ ਦੇ ਭਵਿੱਖ ਦਾ ਹੱਕ ਮੰਗਣਾ ਸ਼ੁਰੂ ਕਰ ਦਿੱਤਾ ਨਾ, ਤਾਂ ਸਰਕਾਰਾਂ, ਕੋਈ ਵੀ ਸਰਕਾਰਾਂ ਤੁਹਾਡਾ ਹੱਕ ਨੱਪ ਨਹੀਂ ਸਕਦੀਆਂ। ਕਿਉਂ? ਕਿਉਂਕਿ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਸਤਿਗੁਰ ਜੋਜੀ ਪਾਤਸ਼ਾਹ ਪੂਰਨਾ ਮਹਾਰਾਜ ਨੇ ਆਦਿਵਾਸੀਆਂ ਦੇ ਕੌਮੀ ਗ੍ਰੰਥ ਗਿਆਨ ਪ੍ਰਕਾਸ਼ ਦੇ ਵਿੱਚ ਲਿਖਿਆ, ਦਿਲ ਤੇ ਦਿਮਾਗ ਅਣਖ ਸੀਨੇ ਵਿੱਚ ਹੁੰਦਿਆਂ ਬਈ ਸੀਤੇ ਹੋਏ ਬੁੱਲ੍ਹ ਤੇਰੀ ਕੌਮੀ ਸੰਤਾਨ ਨੇ। ਸਾਰਾ ਕੁਝ ਜਾਣਦਿਆਂ ਹੋਇਆਂ ਵੀ ਪੰਜਾਬ ਦੇ ਅੰਦਰ ਕਿੰਨੀਆਂ ਜਥੇਬੰਦੀਆਂ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੀਆਂ, ਕਿਸੇ ਨੇ ਵੀ ਅਜਰ ਅਮਰ ਤ੍ਰੈ ਕਾਲ ਦਰਸ਼ੀ ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕਿ ਜੀ ਦੇ ਪ੍ਰਗਟ ਦਿਵਸ ਦੀ ਜਿਹੜਾ ਹਜੇ ਤੱਕ ਜਿਹੜਾ ਅਕਤੂਬਰ ਮਹੀਨੇ ਪੰਜ ਤਰੀਕ ਨੂੰ ਤਰੀਕ ਬਦਲਣ ਦੀ ਕਿਸੇ ਨੇ ਗੱਲ ਨਹੀਂ ਕੀਤੀ, ਕਿਉਂਕਿ ਅਸੀਂ ਬੁੱਲ੍ਹ ਸੀਂਤੇ ਹੋਏ ਆ, ਅਸੀਂ ਆਪਣੀ ਆਵਾਜ਼ ਉਠਾਉਣ ਲਈ ਤਿਆਰ ਨਹੀਂ। ਤਾਂ ਜਿੰਨਾ ਚਿਰ ਤੁਸੀਂ ਆਪਣੀ ਆਵਾਜ਼ ਚੱਕਣ ਵਾਸਤੇ, ਆਪਣਾ ਹੱਕ ਮੰਗਣ ਵਾਸਤੇ ਤਿਆਰ ਨਹੀਂ ਹੁੰਦੇ, ਮੈਂ ਵਾਅਦੇ ਨਾਲ ਗੱਲ ਕਹਿਣਾ, ਤੁਹਾਡੀ ਕੋਈ ਵੀ ਸਰਕਾਰ ਗਰੀਬੀ ਦੀ ਲਾਹਨਤ ਨਹੀਂ ਕੱਢ ਸਕਦੀ, ਕਿਉਂਕਿ ਜਦੋਂ ਵੀ ਗਰੀਬੀ ਦੀ ਲਾਹਨਤ ਨਿਕਲਣੀ ਆ ਔਰ ਤੁਸੀਂ ਆਪ ਕੱਢਣੀ ਆ। ਮਹਾਰਾਜ ਜੀ ਇਤਿਹਾਸ ਦੇ ਵਿੱਚ, ਗ੍ਰੰਥ ਦੇ ਵਿੱਚ ਦੱਸਦੇ ਨੇ, ਆਪਣੇ ਕਾਰਜ ਆਪ ਸਵਾਰੀਏ। ਜਿਸ ਵੀ ਦੇਸ਼ ਦੇ ਵਿੱਚ ਇਨਕਲਾਬ ਆਇਆ, ਉਹ ਲੋਕਾਂ ਨੇ ਲਿਆਂਦਾ। ਜਦੋਂ ਲੋਕ ਆਪਣੇ ਹੱਕਾਂ ਦੀ ਖਾਤਰ ਸੜਕਾਂ ਦੇ ਉੱਤੇ ਆ ਜਾਂਦੇ ਆ ਨਾ, ਤਾਂ ਫਿਰ ਸਰਕਾਰਾਂ ਨੂੰ ਹੱਕ ਦੇਣੇ ਪੈਂਦੇ ਆ। ਮੈਂ ਇਹੋ ਹੀ ਕਹਿਣਾ ਚਾਹੁੰਦਾ ਆਪਣੇ ਸਮਾਜ ਨੂੰ, ਜਿੰਨਾ ਚਿਕਰ ਜਿਹੜਾ ਸਰਕਾਰ ਤਰੀਕ ਬਦਲ ਨਹੀਂ ਦਿੰਦੀ, ਓਨਾ ਚਿਕਰ ਜਿਹੜਾ ਸਾਡਾ ਸੰਘਰਸ਼ ਜਿਹੜਾ ਉਹ ਜਾਰੀ ਰਹੂਗਾ।